ਬਹੁਤ ਹੀ ਸਤਿਕਾਰਯੋਗ ਸਾਥੀਓ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਾਫੀ ਸਮੇਂ ਬਾਅਦ ਰੂਬਰੂ ਹੋ ਰਹੇ ਹਾਂ। ਘਰੇਲੂ ਰੁਝੇਵੇਂ ਜਾਂ ਕੋਈ ਹੋਰ ਕਾਰਨ ਲਾ ਲਓ ਕਿ ਕੰਮਾਂ ਕਾਰਾਂ ਦੇ ਵਿੱਚੋਂ ਸਮਾਂ ਨਹੀਂ ਸੀ ਨਿਕਲ ਰਿਹਾ, ਤੇ ਆਦਤ ਵੀ ਸਾਡੀ ਟੀਮ ਦੀ ਇਹ ਹੈ ਕਿ ਜੇ ਕੋਈ ਕੰਮਕਾਰ ਚੱਲ ਰਿਹਾ, ਜਦੋਂ ਕੋਈ ਇਨਫੋਰਮੇਸ਼ਨ ਦੇਣ ਦੀ ਲੋੜ ਹੈਗੀ ਆ, ਅਸੀਂ ਉਦੋਂ ਹੀ ਵੀਡੀਓ ਪਾਈਏ ਜਾਂ ਉਦੋਂ ਇਨਫੋਰਮੇਸ਼ਨ ਦਈਏ। ਸੋ ਸਾਥੀਓ, ਸਮਾਂ ਇਲੈਕਸ਼ਨ ਦਾ ਚੱਲ ਰਿਹਾ, ਤੁਹਾਨੂੰ ਵੀ ਪਤਾ ਸਾਰਿਆਂ ਨੂੰ, ਤੇ ਜਿਹਦੇ ਤਹਿਤ ਆਪਣੀ ਜਿਹੜੀ ਟੀਮ ਆ ਉਹ ਲਗਾਤਾਰ ਐਕਟਿਵ ਆ। ਆਪਣੇ ਸਾਥੀ ਅਲੱਗ-ਅਲੱਗ ਜਿੱਥੇ ਵੀ ਸੀ I D ਦਾ ਰਾਬਤਾ ਹੁੰਦਾ, ਸੀ I D ਵਾਲੇ ਸਾਨੂੰ ਕਾਲਸ ਕਰਦੇ ਆ। ਜਿੱਥੇ ਵੀ ਕਿਸੇ ਨੇ ਆਉਣਾ ਹੁੰਦਾ ਤਾਂ ਇਨਫੋਰਮੇਸ਼ਨ ਦਿੱਤੀ ਜਾਂਦੀ ਹੈ ਤੇ ਸਾਨੂੰ ਬੁਲਾਇਆ ਜਾਂਦਾ। ਸੋ ਇਹਦੇ ਤਹਿਤ ਸਾਥੀ ਜਿਹੜੇ ਅਲੱਗ-ਅਲੱਗ ਹਰ ਜਗ੍ਹਾ ਤੇ ਮਿਲ ਰਹੇ ਆ ਤੇ ਆਪਣੀ ਜਿਹੜੀ ਗੱਲਬਾਤ ਆ ਉਹਨੂੰ ਆਪਾਂ ਸੀ ਐਮ ਦੇ ਟੇਬਲ ਤੱਕ ਪਹੁੰਚਾ ਰਹੇ ਹਾਂ। ਜਿਵੇਂ ਪਿਛਲੇ ਕੁਛ ਦਿਨ ਪਹਿਲਾਂ ਫਰੀਦਕੋਟ ਹਲਕੇ ਤੋਂ ਜਿਹੜੇ ਆਮ ਆਦਮੀ ਪਾਰਟੀ ਦੇ ਇਹਨਾਂ ਨੇ ਉਮੀਦਵਾਰ ਹੈਗੇ ਆ ਜਿਹੜੇ ਕਰਮਜੀਤ ਅਨਮੋਲ, ਉਹਨਾਂ ਨਾਲ ਸਾਡੀ ਇੱਥੋਂ ਦੀ ਜਿਹੜੀ ਲੋਕਲ ਟੀਮ ਲੈ ਕੇ ਮੈਂ ਮੁਲਾਕਾਤ ਕੀਤੀ ਤੇ ਉਹਨਾਂ ਨੇ ਵਧੀਆ ਗੱਲਬਾਤ ਸੁਣੀ, ਸਮਝੀ ਤੇ ਭਰੋਸਾ ਦਿੱਤਾ ਕਿ ਜਲਦੀ ਤੁਹਾਡੀ ਸੀ ਐਮ ਸਾਹਿਬ ਨਾਲ ਮੀਟਿੰਗ ਕਰਾਵਾਂਗੇ। ਤੇ ਅੱਜ, ਸੌਰੀ, ਕੱਲ੍ਹ ਬਠਿੰਡੇ ਦੇ ਸਾਥੀ ਆ ਜਿਹੜੇ ਸੀ ਐਮ ਸਾਹਿਬ ਦੇ ਓ ਐਸ ਡੀ ਨੂੰ ਮਿਲੇ ਆ, ਜਿਨ੍ਹਾਂ ਨੇ ਆਪਣੀ ਇਹੀ ਮੰਗ ਫਿਰ ਪਹੁੰਚਾਈ ਕਿ ਸੀ ਐਮ ਸਾਹਿਬ ਨਾਲ ਸਾਡੀ ਮੀਟਿੰਗ ਕਰਾਓ। ਅਸੀਂ ਉਹਨਾਂ ਦੇ ਕਹਿਣ ਤੇ ਨੈਕਸਟ ਡੇ ਤੁਰੰਤ ਹੀ ਜਿਹੜਾ ਇਹ ਸੰਘਰਸ਼ ਸਮਾਪਤ ਕਰ ਦਿੱਤਾ ਸੀਗਾ, ਕਿਉਂਕਿ ਸੀ ਐਮ ਸਾਹਿਬ ਤੇ ਸਾਨੂੰ ਭਰੋਸਾ ਹੈ ਤੇ ਜਦੋਂ ਉਹਨਾਂ ਨੇ ਕਿਹਾ ਕਿ ਮੈਂ ਹੱਲ ਕਰ ਦੂੰਗਾ ਤੁਹਾਡਾ, ਤਾਂ ਅਸੀਂ ਨਾਲ ਦੀ ਨਾਲ ਸੰਘਰਸ਼ ਖਤਮ ਕਰਤਾ ਸੀ। ਪਰ ਉਸ ਤੋਂ ਬਾਅਦ ਸੀ ਐਮ ਸਾਹਿਬ ਨੇ ਸਾਨੂੰ ਜਿਹੜੀ ਆ ਉਹ ਮੀਟਿੰਗ ਦਿੱਤੀ ਨਹੀਂ। ਇੱਕ ਹੀ ਅਸੀਂ ਇਹ ਮੰਗ ਪੱਤਰ ਤਿਆਰ ਕੀਤਾ ਹੋਇਆ ਤੇ ਹਰ ਜਗ੍ਹਾ ਤੇ ਅਸੀਂ ਇਹੀ ਮੰਗ ਪੱਤਰ ਦੇ ਰਹੇ ਹਾਂ ਕਿ ਸੀ ਐਮ ਸਾਹਿਬ ਨਾਲ ਸਾਡੀ ਜਿਹੜੀ ਆ ਉਹ ਮੀਟਿੰਗ ਕਰਾਈ ਜਾਵੇ, ਤਾਂ ਕਿ ਉਹਨਾਂ ਨੂੰ ਅਸੀਂ ਦੱਸ ਸਕੀਏ ਆਪਣਾ ਵੀ ਕਿ ਅਸੀਂ ਤੁਹਾਡੇ ਕਹਿਣ ਤੇ, ਤੁਹਾਡੀ ਜ਼ਬਾਨ ਤੇ ਫੁੱਲ ਚੜ੍ਹਾਏ, ਨਾਲ ਦੀ ਨਾਲ ਅਸੀਂ ਸੰਘਰਸ਼ ਖਤਮ ਕਰਤਾ ਸੀ ਤੇ ਨਾਲ ਦੀ ਨਾਲ ਜਿਹੜੀ ਅਸੀਂ ਆਪਣੀ ਮੰਗ ਆ ਉਹ ਉਹਨਾਂ ਦੇ ਟੇਬਲ ਤੇ ਪਹੁੰਚਾ ਕੇ ਆਪਣਾ ਹੱਲ ਕਰਾ ਸਕੀਏ। ਸੋ ਇਸੇ ਲੜੀ ਦੇ ਤਹਿਤ ਅੱਜ ਗੁਰਿੰਦਰ ਸਿੰਘ ਸੋਹੀ ਤੇ ਬਾਈ ਬਲਵਿੰਦਰ ਸਿੰਘ ਬਿੰਦੀ, ਇਹ ਮਲੇਰਕੋਟਲੇ ਹਲਕੇ ਦੇ ਵਿੱਚ ਉੱਧਰ ਸੀ ਐਮ ਸਾਹਿਬ ਵੀ ਆਏ ਆ ਤੇ ਨਾਲ ਦੀ ਨਾਲ ਜਿਹੜੇ ਉੱਥੋਂ ਦੇ ਕੈਂਡੀਡੇਟ ਆ ਮੀਤ ਹੇਅਰ, ਉਹ ਉੱਥੇ ਆਪਣਾ ਜਿਹੜਾ ਵਰਕ ਚਲਾ ਰਹੇ ਚੋਣਾਂ ਦਾ, ਉਹਨਾਂ ਨੂੰ ਮਿਲੇ ਅੱਜ। ਮੀਤ ਹੇਅਰ ਨਾਲ ਉਹਨਾਂ ਦੀ ਮੁਲਾਕਾਤ ਹੋਈ ਆ ਤੇ ਜਿਹਦੇ ਵਿੱਚ ਉਹਨਾਂ ਨੇ ਆਪਦੀ ਗੱਲਬਾਤ ਕਿਹਾ ਕਿ ਕੋਈ ਗੱਲ ਨਹੀਂ, ਮੈਂ ਸੀ ਐਮ ਸਾਹਿਬ ਤੱਕ ਪਹੁੰਚਾਊਂਗਾ। ਤੇ ਸਾਥੀਓ, ਜਿਹੜੇ ਮਸਲੇ ਆ ਨਾ ਉਹ ਹੱਲ ਹੋਣ ਤੇ ਕਈ ਵਾਰੀ ਸਮਾਂ ਲੱਗ ਜਾਂਦਾ, ਜੇ ਸਹੀ ਦਿਸ਼ਾ ਵੱਲ ਜਾਈਏ ਤਾਂ। ਸਾਡੀ ਸਾਰੀ ਟੀਮ ਦੀ ਕੋਸ਼ਿਸ਼ ਹੈ ਕਿ ਜਿਹੜਾ ਅਸੀਂ ਸੰਘਰਸ਼ ਕੀਤਾ ਉਹ ਸਾਡਾ ਸੰਘਰਸ਼ ਕੀਤਾ ਹੋਇਆ ਬਿਲਕੁਲ ਸਹੀ ਦਿਸ਼ਾ ਵੱਲ ਜਾਵੇ ਤੇ ਸਾਡਾ ਜਿਹੜਾ ਪਲਾਨ ਬਣੇ ਹੋਏ ਆ, ਜਿਵੇਂ ਜਿਹੜੇ ਤਰੀਕੇ ਨਾਲ ਵੀ ਜਿਹੜੇ ਰਾਹ ਤੇ ਟਰੈਕ ਤੇ ਅਸੀਂ ਚੱਲ ਰਹੇ ਹਾਂ, ਅਸੀਂ ਉਸ ਟਰੈਕ ਤੇ ਚੱਲਦੇ ਹੋਏ ਆਪਣੇ ਜਿਹੜੇ ਸੰਘਰਸ਼ ਦੀ ਬਦੌਲਤ ਜੇ ਸਾਨੂੰ ਅੱਗੇ ਵੀ ਕੋਈ ਸਟੈਪ ਸਖਤ ਲੈਣੇ ਪਏ, ਉਹ ਲੈ ਕੇ ਤੇ ਆਪਣੀ ਮੰਜ਼ਿਲ ਵੱਲ ਪਹੁੰਚੀਏ। ਕਿਉਂਕਿ ਕੋਈ ਵੀ ਸੰਘਰਸ਼ ਹੈ ਜਾਂ ਕੋਈ ਵੀ ਸਾਡੀ ਮਤਲਬ ਜਦੋਂ ਦਿਸ਼ਾਹੀਨ ਹੋ ਜੇ ਨਾ, ਜਦੋਂ ਉਹਦਾ ਮਕਸਦ ਚੇਂਜ ਹੋ ਜੇ, ਤਾਂ ਉਹ ਪ੍ਰਾਪਤੀ ਉਹਦੇ ਵਿੱਚੋਂ ਨਹੀਂ ਹੁੰਦੀ, ਜੋ ਕਿ ਸਾਡੇ ਨਾਲ ਬਹੁਤ ਵਾਰ ਮਤਲਬ ਵਾਪਰਿਆ, ਸਭ ਨੂੰ ਇਹ ਗੱਲ ਲੱਗਦੀ ਹੈ। ਸੋ ਸਾਡੀ ਕੋਸ਼ਿਸ਼ ਹੈ ਕਿ ਅਸੀਂ ਸਹੀ ਦਿਸ਼ਾ ਵੱਲ ਚੱਲਦੇ ਜਾਈਏ ਤੇ ਆਪਣੀ ਮੰਜ਼ਿਲ ਤੱਕ ਜ਼ਰੂਰ ਪਹੁੰਚੀਏ। ਸੋ ਇੰਨੀਆਂ ਕੁ ਇਨਫੋਰਮੇਸ਼ਨ ਸੀਗੀਆਂ ਤੇ ਲਗਾਤਾਰ ਟੀਮ ਆ ਜਿਹੜੀ ਸਾਡੀ ਐਕਟਿਵ ਆ, ਜਿੱਥੇ ਵੀ ਸਾਨੂੰ ਸਾਡੀ ਗੱਲ ਰੱਖਣ ਦਾ ਮੌਕਾ ਮਿਲਦਾ, ਅਸੀਂ ਕਦੇ ਵੀ ਢਿੱਲ ਨਹੀਂ ਵਰਤਦੇ ਉਸ ਚੀਜ਼ ਦੇ ਵਿੱਚ। ਸਾਰੀ ਟੀਮ ਸਾਡੀ ਵਧਾਈ ਦੀ ਪਾਤਰ ਹੈ ਕਿ ਜਿਹਨੂੰ ਵੀ ਜਿਹਦੀ ਡਿਊਟੀ ਲਾ ਦਈਏ, ਉਹ ਤੁਰੰਤ ਹੀ ਆਪਦੀ ਡਿਊਟੀ ਸਮਝਦੇ ਹੋਏ ਆਪਦੇ ਨਿੱਜੀ ਕੰਮਾਂ ਨੂੰ ਛੱਡ ਕੇ ਵੀ ਜਿਹੜੀ ਯੂਨੀਅਨ ਦੇ ਕੰਮ ਵੱਲ ਜ਼ਿਆਦਾ ਧਿਆਨ ਦਿੰਦਾ। ਸੋ ਸਾਥੀਓ, ਤੁਸੀਂ ਵੀ ਹੌਸਲਾ ਬਣਾ ਕੇ ਰੱਖਣਾ, ਹਮੇਸ਼ਾ ਪੋਜ਼ੀਟਿਵ ਸੋਚਣਾ। ਸਾਡਾ ਜਿਹੜਾ ਹੱਲ ਹੈ ਉਹ ਇੰਪੋਸੀਬਲ ਨਹੀਂ ਹੈਗਾ, ਕਿਉਂਕਿ ਪਿਛਲੇ ਸ਼ਾਇਦ ਕਿਸੇ ਨੇ ਪੜ੍ਹੀ ਜਾਂ ਨਹੀਂ ਪੜ੍ਹੀ, ਇੱਕ ਆਰ ਟੀ ਆਈ ਪਈ ਸੀ ਜਿਹਦੇ ਵਿੱਚ ਇਨਫੋਰਮੇਸ਼ਨ ਕਢਵਾਈ ਗਈ ਸੀ ਕਿ ਜਿਹੜੀ ਇਹ ਪਾਲਿਸੀ ਤਿਆਰ ਕੀਤੀ ਹੈ, ਇਹਦੇ ਵਿੱਚ ਨੈਕਸਟ ਮਤਲਬ ਕੀ ਕੀ ਰੱਖਿਆ ਗਿਆ, ਕਿ ਕੀ ਕੀ ਅਮੈਂਡਮੈਂਟ ਹੋ ਸਕਦੀਆਂ, ਕੀ ਕੀ ਇਹਦੇ ਵਿੱਚ ਲਾਗੂ ਕੀਤਾ ਜਾ ਸਕਦਾ। ਸੋ ਸਾਰੀਆਂ ਚੀਜ਼ਾਂ ਉਹਦੇ ਵਿੱਚ ਲਿਖਤੀ ਦਿੱਤੀਆਂ ਹੋਈਆਂ ਕਿ ਜਿਹੜਾ ਟੀ ਏ ਹੈ ਜਾਂ ਪੇ ਸਕੇਲ ਹੈ, ਹਰ ਇੱਕ ਚੀਜ਼ ਉਹਦੇ ਵਿੱਚ ਮਤਲਬ ਕੀਤੀ ਜਾ ਸਕਦੀ ਹੈ। ਤੇ ਹੋਣੀ ਕਿੱਦਾਂ? ਸਾਡੇ ਤੁਹਾਡੇ ਸਭ ਦੇ ਸੰਘਰਸ਼ ਨਾਲ, ਸਾਥ ਨਾਲ। ਸੋ ਡਟੇ ਰਹੋ, ਸਾਥ ਦਿਓ ਹਮੇਸ਼ਾ, ਜਿਵੇਂ ਸੰਘਰਸ਼ ਵਿੱਚ ਸਾਰਿਆਂ ਨੇ ਸਾਥ ਦਿੱਤਾ ਸੀਗਾ। ਨੈਕਸਟ ਵੀ ਕਿਤੇ ਲੋੜ ਪਊਗੀ, ਜਦੋਂ ਕਿਤੇ ਮੌਕੇ ਦੇ ਅਨੁਸਾਰ ਲੋੜ ਲੱਗੂਗੀ, ਤਾਂ ਅਸੀਂ ਸੰਘਰਸ਼ ਦੇ ਰਾਹ ਤੇ ਵੀ ਜ਼ਰੂਰ ਤੁਰਾਂਗੇ। ਪਰ ਉਨੀ ਦੇਰ ਤੱਕ ਜਿਵੇਂ ਸਾਡਾ ਮੈਸੇਜ ਬਾਰ-ਬਾਰ ਸੀ ਐਮ ਆਫਿਸ ਤੇ, ਸੀ ਐਮ ਦੇ ਟੇਬਲ ਤੇ ਜਾਂਦਾ ਹੈ, ਤੇ ਸਾਨੂੰ ਉਹ ਪਹੁੰਚਾਉਣਾ ਚਾਹੀਦਾ। ਸੋ ਅਸੀਂ ਲਗਾਤਾਰ ਇਸ ਚੀਜ਼ ਵੱਲ ਐਕਟਿਵ ਹੈਗੇ ਹਾਂ ਤੇ ਜਿਵੇਂ ਜਿਵੇਂ ਵੀ ਕੋਈ ਇਨਫੋਰਮੇਸ਼ਨ ਆਉਂਦੀ ਆ, ਜਿਵੇਂ ਜਿਵੇਂ ਸਾਨੂੰ ਕੋਈ ਗੱਲਬਾਤ ਮਤਲਬ ਤੁਹਾਡੇ ਨਾਲ ਸਾਂਝੀ ਕਰਨ ਨੂੰ ਲੱਗਦੀ ਹੈ, ਤਾਂ ਅਸੀਂ ਨਾਲ ਦੀ ਨਾਲ ਸਾਂਝੀ ਵੀ ਕਰਦੇ ਹਾਂ ਤੇ ਕਰਦੇ ਵੀ ਰਵਾਂਗੇ। ਤੇ ਬਾਕੀ ਹੋਰ ਵੀ ਇਸ ਤੋਂ ਬਾਅਦ ਜਿਹੜੀਆਂ ਮੀਟਿੰਗਸ ਹੋਣਗੀਆਂ ਜਾਂ ਕੋਈ ਇਨਫੋਰਮੇਸ਼ਨ ਨਿਕਲੂਗੀ, ਤਾਂ ਤੁਹਾਡੇ ਨਾਲ ਸਾਰਿਆਂ ਨਾਲ ਜ਼ਰੂਰ ਸਾਂਝੀ ਕੀਤੀ ਜਾਊਗੀ। ਬਹੁਤ ਬਹੁਤ ਧੰਨਵਾਦ।